ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Mani dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਬਹੁਤ ਖਾਸ ਵੀਡੀਓ ਹੋਣ ਵਾਲੀ ਆ ਅੱਜ ਦੀ। ਜਿਹੜੇ ਕਿਸਾਨ ਭਰਾ ਪਸ਼ੂ ਆਨਲਾਈਨ ਖਰੀਦਣਾ ਚਾਹੁੰਦੇ ਆ, ਉਹਨਾਂ ਵੀਰਾਂ ਵਾਸਤੇ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਵਾਲੀ, ਕਿਉਂਕਿ ਦੋਸਤੋ ਠੱਗੀਆਂ ਬਹੁਤ ਜ਼ਿਆਦਾ ਹੋ ਰਹੀਆਂ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਸੀਂ ਠੱਗੀਆਂ ਖਾਣ ਤੋਂ ਬਾਅਦ ਜ਼ਰੂਰ ਜਾਓਗੇ, ਐਂਡ ਤੱਕ ਜ਼ਰੂਰ ਦੇਖਿਓ। ਆਓ ਸ਼ੁਰੂ ਕਰਦੇ ਹਾਂ ਵੀਡੀਓ ਨੂੰ ਆਪਾਂ ਹੁਣ। ਹੁਣ ਦੋਸਤੋ ਫੇਸਬੁੱਕ ਔਨ ਕਰ ਲਈਏ। ਆਹ ਦੋਸਤੋ ਚੈੱਕ ਕਰੋ, ਗਿਰ ਨਸਲ ਦੀ ਗਾਂ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਵਾਲੀ ਹੈ ਤੇ ਮੁੱਲ ਬਾਈ ਨੇ ਮੇਰੇ ਹਿਸਾਬ ਨਾਲ ਜੋੜੇ ਦਾ ਹੀ ਪਾਇਆ ਹੋਇਆ। ਇੱਕ ਗਿਰ ਆ, ਨਹੀਂ ਦੋ ਆ ਦੋਸਤੋ ਗਿਰ ਨਸਲ ਦੀਆਂ, ਇੱਕ ਥੱਲੇ ਇੱਕ ਉੱਪਰ ਨਾਲ, ਜੋੜੇ ਦਾ ਹੀ ਬਾਈ ਨੇ ਸੱਤਰ ਹਜ਼ਾਰ ਪਾਇਆ ਮੁੱਲ। ਬਾਕੀ ਦੋਸਤੋ ਮੁੱਲ ਕੋਈ ਜ਼ਿਆਦਾ ਨਹੀਂ, ਗਾਵਾਂ ਦੋਨੇ ਹੀ ਚੰਗੀਆਂ। ਥੱਲੇ ਬਾਈ ਨੇ ਮੱਝਾਂ ਦੀ ਪੋਸਟ ਵੀ ਪਾਈ ਹੋਈ ਆ, ਮੱਝਾਂ ਵੀ ਦੋਸਤੋ ਪੂਰੀਆਂ ਟੌਪ ਦੀਆਂ ਆ। ਪਤਾ ਨਹੀਂ ਬਾਈ ਨੇ ਸੱਤਰ ਹਜ਼ਾਰ ਕਿਹਦਾ ਮੁੱਲ ਪਾਇਆ, ਮੇਰਾ ਸਾਰੀਆਂ ਦਾ ਹੀ ਪਾਇਆ ਲੱਗਦਾ। ਤੁਹਾਨੂੰ ਅੱਗੇ ਵੀ ਦਿਖਾਉਣਾ ਮੈਂ, ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ ਨਾਲ। ਆ ਦੋਸਤੋ ਉੱਪਰ ਲੰਘ ਆ, ਦੇਖ ਸਕਦੇ ਆ ਕਿੱਡੀ ਜ਼ਿਆਦਾ ਚੰਗੀ ਬੱਚੀ ਦੋਸਤੋ। ਛੱਬੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ ਲੈ ਦੋਸਤੋ, ਇਹਦਾ ਸੇਲ ਹੀ ਲੱਗੀ ਪਈ ਹੈ ਫੇਸਬੁੱਕ ਤੇ। ਬਿਲਕੁਲ ਛੋਟੇ ਭਾਅ ਦੇ ਵਿੱਚ ਬਾਈ ਨੇ ਲੈ ਕੇ ਪਾਇਆ ਹੋਇਆ, ਛੱਬੀ, ਤੀਹ, ਪੈਂਤੀ, ਚਾਲੀ ਸੇਲ ਲੱਗੀ ਦੋਸਤੋ, ਸੇਲ ਲੁੱਟ ਲਓ ਬਾਜ਼ਾਰ ਅੱਜ ਬਸ ਤੁਸੀਂ। ਅੱਗੇ ਵੀ ਦਿਖਾਉਣਾ ਮੈਂ ਦੋਸਤੋ ਤੁਹਾਨੂੰ। ਆਹ ਦੋਸਤੋ ਕਰੋ ਚੈੱਕ, ਇੱਕ ਟੌਪ ਦੀ ਬੱਚੀ ਚਾਲੀ ਹਜ਼ਾਰ ਚ ਬਾਈ ਤੁਹਾਨੂੰ ਦੇਈ ਜਾਂਦਾ, ਬਿਲਕੁਲ ਛੋਟੇ ਭਾਅ ਦੇ ਵਿੱਚ ਟੌਪ ਕੁਆਲਿਟੀ। ਆਹ ਦੋਸਤੋ ਵੇਖ ਸਕਦੇ ਆ, ਮੱਝ ਵੇਖੋ ਕਿੱਡੀ ਜ਼ਿਆਦਾ ਚੰਗੀ, ਘੱਟੋ ਘੱਟ ਦੋ ਢਾਈ ਲੱਖ ਦੀ ਮੱਝ ਦੋਸਤੋ ਹੋਊਗੀ, ਚੰਗੀ ਆ ਮੱਝ। ਤੇ ਆਹ ਦੋਸਤੋ ਗਾਂ ਕਰੋ ਚੈੱਕ, ਕਿੱਡੀ ਜ਼ਿਆਦਾ ਟੌਪ ਦੀ, ਤੁਹਾਨੂੰ ਪੈਂਤੀ ਹਜ਼ਾਰ 'ਚ ਮਿਲ ਜਾਣੀ ਆ ਮੱਝ, ਮਿਲ ਜਾਣੀ ਆ ਪੈਂਹਠ ਹਜ਼ਾਰ 'ਚ, ਟੌਪ ਦੇ ਜਾਨਵਰ ਆ। ਤੁਹਾਨੂੰ ਅੱਗੇ ਮੈਂ ਇੱਕ ਰਿਕਾਰਡਿੰਗ ਸੁਣਾਉਣਾ, ਉਹ ਵੀ ਜ਼ਰੂਰ ਸੁਣਿਓ ਤੁਸੀਂ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
आपने ना तीन जानवर डाले हैं जी फेसबुक पर।
जी।
एक गाय डाली है जी आपने डब्बे रंग की, एच एफ।
यस।
क्या मूल है इसका?
पैंतीस हजार।
और आपका लोकेशन कौन सी है जी?
Rajasthan Chittorgarh Lakshmi dairy farm.
ठीक है जी। व्यापार का काम है जी आपका?
All India home delivery.
अच्छा, क्या लोगे जी डिलीवरी का?
डिलीवरी का चार हजार डालना पड़ेगा भाई तेरे को। सरकारी गाड़ी होता है, परमिशन बिल बनेगा आपका, बिल्टी बनेगा, पावती होता है जो वो बनेगा, उसके लिए चार हजार डालना पड़ेगा। पैंतीस हजार तेरे घर पे आ जाए तब दे देना।
अच्छा, अगर गाय पसंद ना आए फिर?
गाय पसंद नहीं आए, चार हजार अपना ले लेना, मेरा गाय मेरे को वापसी दे देना। अगर मिल्किंग कम निकालता है तो तेरे को उधर मिल्किंग करा के दिखाएंगे और पशु चेक कराएंगे घर।
अच्छा, तो वीडियो कॉल पे जरा धारे मार के दिखा दो ये गाय की।
वीडियो कॉल पे दिखा देंगे सर।
तो दिखा दो, हम आपको चार हजार डाल देते हैं।
सर शाम को दिखाऊंगा। ओके।
क्यों, अब क्या हो गया?
भाई अब तो दूध निकला हुआ ना।
तो दूध को क्या हो गया भाई, हमने कहा सारा दूध निकालना है, बस थानों की दो धारा मार के दिखा दो।
सर देखो मेरा सुनो, अगर तेरे घर पे बराबर दूध नहीं निकले तो वापसी कर देना सर, और क्या गारंटी तो ले रहा हूँ ना भाई।
अरे हमने तो भाई थानों का बस तार ही देखनी है, कैसी है कैसी नहीं है, बस चार हजार डाल देते हैं आपको।
चलो भाई मैं तेरे देखो मैं तेरे को अभी दो घंटे में दिखाऊंगा भाई, मैं अभी ट्रांसपोर्ट ऑफिस हूँ, फार्म पे नहीं हूँ, ठीक है।
ਹਾਂਜੀ ਦੋਸਤੋ, ਸੁਣ ਲਈ ਰਿਕਾਰਡਿੰਗ। ਪਹਿਲੀ ਗੱਲ ਦੋਸਤੋ, ਇਹਨਾਂ ਕੋਲੇ ਨਾ ਤਾਂ ਕੋਈ ਗਾਂ ਹੁੰਦੀ ਆ, ਨਾ ਮੱਝ ਹੁੰਦੀ ਆ। ਇਹ ਇੱਦਾਂ ਕਰਦੇ ਆ, YouTube ਤੋਂ ਬਸ ਸਕਰੀਨਸ਼ਾਟ ਲੈ ਕੇ ਪਸ਼ੂਆਂ ਦੇ ਤਾਂ ਫੇਸਬੁੱਕ 'ਤੇ ਪਾ ਦਿੰਦੇ ਆ, ਨੰਬਰ ਆਪਣਾ ਪਾ ਦਿੰਦੇ ਆ, ਰੇਟ ਛੋਟਾ ਲੈ ਕੇ। ਹੁਣ ਕਈ ਆਪਣੇ ਕਿਸਾਨ ਭਰਾ ਇੱਦਾਂ ਕਰਦੇ ਆ, ਪੋਸਟ ਵੇਖ ਲਈ ਉਹਨਾਂ ਦਵਾ ਦਵ ਕਾਲ ਕਰ ਲੈਣੀ ਆ। ਕਿਸਾਨ ਭਰਾ ਆਪਣੇ ਖੁਸ਼ ਹੋ ਜਾਂਦੇ ਆ ਕਿ ਜਿਹੜੀ ਗਾਂ ਲੱਖ ਦੀ ਆ ਉਹ ਤੀਹ ਪੈਂਤੀ ਹਜ਼ਾਰ 'ਚ ਮਿਲੀ ਜਾਂਦੀ ਆ, ਚਲੋ ਦਵਾ ਦਵ ਲੈ ਆਈਏ ਅਤੇ ਗਾਂ ਲਿਆ ਕੇ ਆਂਢ ਗੁਆਂਢ ਦਿਖਾਵਾਂਗੇ, ਬਾਈ ਆਹ ਗਾਂ ਲੱਖ ਦੀ ਅਸੀਂ ਲਈ ਆ। ਠੀਕ ਆ ਦੋਸਤੋ, ਇੱਦਾਂ ਦੇ ਚੱਕਰਾਂ 'ਚ ਨਾ ਪਾਓ, ਠੀਕ ਹੈ। ਜੇ ਦੋਸਤੋ ਤੁਸੀਂ ਕੋਈ ਪਸ਼ੂ ਦੇਖਦੇ ਆ ਫੇਸਬੁੱਕ 'ਤੇ, ਤੇ ਆਪਣੀ ਤਸੱਲੀ ਨਾਲ ਜਾ ਕੇ ਉੱਥੇ ਖਰੀਦਦਾਰੀ ਕਰੋ। ਅਤੇ ਬਾਕੀ ਦੋਸਤੋ ਔਨਲਾਈਨ ਪਸ਼ੂ ਜੇ ਮੰਗਾਉਣਾ, ਆਪਣੇ ਭਰੋਸੇਮੰਦ ਜਿਹੜੇ ਵੀਰ ਹੈਗੇ ਆ ਉਹਨਾਂ ਤੋਂ ਮੰਗਵਾ ਸਕਦੇ ਆ। ਇਹੋ ਜਿਹੇ ਠੱਗੀਆਂ ਤੋਂ ਬਚੋ ਦੋਸਤੋ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।